ਸਤਿ ਸ਼੍ਰੀ ਅਕਾਲ ਜੀ, Simran butique 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਜੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਅੱਜ ਅਸੀਂ ਤੁਹਾਡੇ ਵਾਸਤੇ ਬਹੁਤ ਹੀ trending ਸੂਟ ਲੈ ਕੇ ਆਨੇ ਆ ਜੀ। ਅੱਜ ਕੱਲ੍ਹ ਇਹ ਬਹੁਤ ਟ੍ਰੈਂਡ 'ਚ ਹੈ ਜੀ। ਪਿਓਰ ਕੈਂਬਰਿਕ ਕਾਟਨ ਦੀ ਤੁਹਾਨੂੰ ਸ਼ਰਟ ਮਿਲੂਗੀ, pure cambric cotton, digital print, Pakistani designer bottom ਮਿਲੂਗੀ। ਬਹੁਤ ਪਿਆਰੀ ਬਾਟਮ ਤੇ ਡਿਜ਼ਾਈਨ ਕਰਿਆ ਹੋਇਆ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਸਾਢੇ ਅੱਠ ਸੌ ਰੁਪਈਆ, ਸਾਢੇ ਅੱਠ ਸੌ ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਇਓ ਜੀ। ਤੁਸੀਂ ਇੱਕ ਵਾਰ ਮਾਰਕੀਟ ਰੇਟ ਜ਼ਰੂਰ ਪਤਾ ਕਰਿਓ, ਕੱਲੀ ਬੋਟਮੇ ਤੁਹਾਨੂੰ ਛੇ ਸੌ ਦੀ ਮਿਲੂਗੀ ਜੀ। ਅਸੀਂ ਖੁਦ ਵੀ ਪਹਿਲਾਂ ਮਾਰਕੀਟ ਟਰਾਈ ਕਰਦੇ ਹਾਂ, ਫਿਰ ਤੁਹਾਡੇ ਲਈ ਫੈਬਰਿਕ ਲੈ ਕੇ ਆਉਂਦੇ ਹਾਂ। ਬਹੁਤ ਹੀ ਪਿਆਰੇ ਜਿਹੇ ਸੂਟ ਹੈ ਜੀ। ਡਿਜ਼ਾਈਨਿੰਗ, ਕਲਰ ਚੈੱਕ ਕਰੋ, ਬਹੁਤ ਹੀ ਨਿਊ ਨਿਊ ਪ੍ਰਿੰਟ ਲੈ ਕੇ ਆਉਂਦੇ ਹਾਂ। ਡਾਰਕ ਲਾਈਟ ਦੋਨੋਂ ਤਰ੍ਹਾਂ ਦੇ ਪ੍ਰਿੰਟ ਲੈ ਕੇ ਆਉਂਦੇ ਹਾਂ। ਜਿਹੜਾ ਕਲਰ ਤੁਹਾਡੇ ਕੋਲ ਨਹੀਂ ਹੈਗਾ, ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਉਹ ਸਾਡਾ WhatsApp number ਹੈ ਜੀ। ਇਸੀ ਨੰਬਰ ਤੇ ਤੁਸੀਂ ਪਿੱਕਾਂ ਭੇਜ ਕੇ ਆਪਣੇ ਵਾਸਤੇ ਸੋਹਣਾ ਜਿਹਾ ਸੂਟ ਬੁੱਕ ਕਰ ਸਕਦੇ ਆ। ਪਿਓਰ ਕਾਟਨ ਹੈ ਜੀ, ਕੋਈ ਮਿਕਸ ਨਹੀਂ ਹੈ, ਪਿਓਰ ਕਾਟਨ। ਕਈਆਂ ਮੇਰੀ ਭੈਣਾਂ ਕਹਿੰਦੀਆਂ ਵੀ ਸਾਨੂੰ ਸਕਿਨ ਦੀ ਪ੍ਰੋਬਲਮ ਹੈ, ਪਿਓਰ ਕਾਟਨ ਹੋਵੇ। ਪਿਓ ਹਾਂਜੀ, ਪਿਓਰ ਕਾਟਨ ਹੈ ਜੀ, ਬਹੁਤ ਵਧੀਆ ਕੁਆਲਿਟੀ ਦੀ ਕਾਟਨ ਹੈ। ਬੜੇ ਪਨੇ ਦੀ ਤੁਹਾਨੂੰ ਬੋਟ ਸ਼ਰਟ ਮਿਲੂਗੀ ਬਹੁਤ ਸੋਹਣੀ ਤੇ ਨਾਲ ਤੁਹਾਨੂੰ ਬਾਟਮ ਬਹੁਤ ਫੈਂਸੀ ਰੈਡੀ ਕਰੀ ਆ। ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਤੁਹਾਨੂੰ ਸੂਟ ਮਿਲੂਗਾ ਜੀ, ਬਹੁਤ ਜ਼ਿਆਦਾ ਸੋਹਣਾ ਸੂਟ ਚੈੱਕ ਕਰੋ ਜੀ। ਕੈਂਬਰਿਕ ਕਾਟਨ ਦਾ ਸੂਟ ਹੈ ਜੀ, ਢਾਈ ਢਾਈ ਮੀਟਰ ਦੀ ਕੱਟ ਹੈ ਜੀ। ਦੁਪੱਟਾ ਤੁਹਾਨੂੰ ਮਲਮਲ ਦਾ ਮਿਲੂਗਾ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਨੌ ਸੌ ਵੀਹ ਰੁਪਈਆ, ਨੌ ਸੌ ਵੀਹ ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ ਵਿਦ ਸ਼ਿਪਿੰਗ। ਪਹਿਲਾਂ ਤਾਂ ਜੀ ਸੂਟ ਦੀ ਲੁੱਕ ਦੇਖੋ ਜੀ, ਕਿੰਨੀ ਪਿਆਰੀ ਹੈ, ਇੰਨਾ ਸੋਹਣਾ ਸੂਟ ਹੈ ਜੀ। ਸੂਟ ਬਣ ਕੇ ਬਹੁਤ ਹੀ ਪਿਆਰਾ ਲੱਗਣਾ ਜੀ। ਸੂਟ ਚੈੱਕ ਕਰੋ ਜੀ, ਕਿੰਨੇ ਸੋਹਣੇ, ਕਲਰ ਚਾਰਟ ਬਹੁਤ ਪਿਆਰਾ ਹੈ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਨਾਲ ਦੀ ਨਾਲ ਇਹ ਤੇ ਪਿੱਕਾਂ ਪਾਓ ਤੇ ਆਪਣੇ ਲਈ ਸੂਟ ਰਖਾਓ। ਬਹੁਤ ਹੀ ਪਿਆਰਾ ਜਿਹਾ ਸੂਟ ਹੈ ਜੀ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ, ਚਿਕਨ ਦੀ ਬਾਟਮ ਹੈ, ਨਾਲ ਵਿਦ ਵਰਕ, ਨਾਲ ਤੁਹਾਨੂੰ ਕੋਟੇ ਦਾ ਦੁਪੱਟਾ ਮਿਲੂਗਾ। ਬਹੁਤ ਸੋਹਣਾ ਕੱਟ ਵਰਕ ਬਣਿਆ ਹੋਇਆ ਦੁਪੱਟੇ ਤੇ, ਦੁਪੱਟਾ ਤੁਹਾਨੂੰ ਚੈੱਕ ਵਿੱਚ ਮਿਲੂਗਾ ਬਹੁਤ ਸੋਹਣਾ। ਰਿਓਨ ਕਾਟਨ ਦੀ ਤੁਹਾਨੂੰ ਸ਼ਰਟ ਮਿਲੂਗੀ, ਬਹੁਤ ਪਿਆਰੀ ਬਿੱਗ ਪਨੇ ਦੀ ਸ਼ਰਟ ਹੈ। ਪਚਵੰਜਾ ਪਲੱਸ ਪਨਾ ਹੁੰਦਾ ਜੀ ਸ਼ਰਟ ਦਾ, ਕੋਈ ਇਹ ਨਹੀਂ ਹੈ ਵੀ ਇਹ ਸ਼ਰਟ ਨਹੀਂ ਬਣਦੀ, ਪੂਰੀ ਖੁੱਲੀ ਡੁੱਲੀ ਸ਼ਰਟ ਬਣਦੀ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਇਹ ਜੀ ਅੱਠ ਸੌ ਨੜਿਨਵੇਂ, ਅੱਠ ਸੌ ਨੜਿਨਵੇਂ ਵਿੱਚ ਤੁਹਾਡੇ ਘਰ ਤੱਕ ਸੂਟ ਪਹੁੰਚ ਜਾਣਾ ਜੀ। ਬਹੁਤ ਹੀ ਪਿਆਰਾ ਜਿਹਾ ਸੂਟ ਹੈ ਜੀ, ਅੱਠ ਸੌ ਨੜਿਨਵੇਂ ਸੂਟ ਦਾ ਪ੍ਰਾਈਜ਼ ਹੈ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਉਹ ਸਾਡਾ WhatsApp number ਹੈ ਜੀ। ਇਸੀ ਨੰਬਰ ਤੇ ਪਿੱਕਾਂ ਭੇਜ ਕੇ ਤੁਸੀਂ ਆਪਣੇ ਵਾਸਤੇ ਸੋਹਣਾ ਜਿਹਾ ਸੂਟ ਮੰਗਵਾ ਸਕਦੇ ਆ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਕਲਰ ਚਾਰਟ ਬਹੁਤ ਪਿਆਰੇ ਆ ਜੀ, ਕਲਰ ਚੈੱਕ ਕਰੀ ਜਾਓ ਪਹਿਲਾਂ, ਕਿੰਨੇ ਪਿਆਰੇ ਆ ਜੀ। ਬਹੁਤ ਜ਼ਿਆਦਾ ਸੋਹਣੇ ਸੋਹਣੇ ਜਿਹੇ ਕਲਰ ਹੈ ਜੀ। ਜਿਹੜਾ ਕਲਰ ਤੁਹਾਡੇ ਕੋਲ ਨਹੀਂ ਹੈਗਾ, ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜਿਹੜੀ ਮੇਰੀਆਂ ਭੈਣਾਂ ਵੀਰ ਵੀਡੀਓ ਪਹਿਲੀ ਵਾਰ ਦੇਖ ਰਹੇ ਆ ਜੀ, ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ ਜੀ। ਤੁਹਾਡੀ ਸਪੋਰਟ ਸਦਕਾ ਹੀ ਅਸੀਂ ਉਰੇ ਤੱਕ ਪਹੁੰਚੇ ਹਾਂ। ਅੱਗੇ ਵੀ ਤੁਹਾਨੂੰ ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। Thank you so ਮੱਚ, ਤੁਸੀਂ ਸਾਡੀਆਂ ਰੋਜ਼ ਵੀਡੀਓ ਦੇਖਦੇ ਆ। ਐਦਾਂ ਹੀ ਵੀਡੀਓ ਦੇਖਿਆ ਕਰੋ ਤੇ ਵੀਡੀਓ ਸ਼ੇਅਰ ਵੀ ਜ਼ਰੂਰ ਕਰਨੀ ਹੈ ਜੀ। ਬਹੁਤ ਹੀ ਪਿਆਰੀ ਪਿਆਰੀ ਕੁਆਲਿਟੀ ਦੇ ਸੂਟ ਲੈ ਕੇ ਆਉਂਦੇ ਜੀ। ਜਿਹੜਾ ਕਲਰ ਤੁਹਾਡੇ ਕੋਲ ਨਹੀਂ ਹੈਗਾ, ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਅੱਠ ਸੌ ਨੜਿਨਵੇਂ। ਅੱਠ ਸੌ ਨੜਿਨਵੇਂ ਵਿੱਚ ਸੂਟ ਤੁਹਾਡੇ ਘਰ ਤੱਕ ਚਲੇ ਜਾਣਾ ਜੀ। ਜਿਹੜਾ ਤੁਹਾਨੂੰ ਨੰਬਰ ਸ਼ੋਅ ਹੋ ਰਿਹਾ ਸਕਰੀਨ ਤੇ, ਇਸੀ ਨੰਬਰ ਤੇ ਤੁਸੀਂ ਗੱਲ ਵੀ ਕਰ ਸਕਦੇ ਆ, ਪਿੱਕਾਂ ਵੀ ਭੇਜ ਸਕਦੇ ਆ ਜੀ। ਹਰ ਸੂਟ ਦੇ ਉੱਤੇ ਨੰਬਰ ਲੱਗਿਆ ਹੋਇਆ। ਕਈ ਮੇਰੀ ਭੈਣਾਂ ਨੂੰ, ਵੀਰਾਂ ਨੂੰ ਪਿੱਕ ਨਹੀਂ ਸੈਂਡ ਕਰਨੀ ਆਉਂਦੀ, ਤਾਂ ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਲਈ ਸੂਟ ਰਖਵਾ ਸਕਦੇ ਆ ਜੀ। ਬਹੁਤ ਹੀ ਪਿਆਰੇ ਪਿਆਰੇ ਸੂਟ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਇਸੀ ਨੰਬਰ ਤੇ ਤੁਸੀਂ ਪਿੱਕਾਂ ਸੈਂਡ ਕਰ ਸਕਦੇ ਆ ਜੀ। ਗੂਗਲ ਪੇ, ਪੇਟੀਐਮ ਕਰਨਾ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ ਜੀ। ਨਾਲ ਦੀ ਨਾਲ ਸੂਟਾਂ ਦੀਆਂ ਪਿੱਕਾਂ ਭੇਜੀ ਜਾਓ ਜੀ with shipping. Har rate mention with shipping ਹੋਇਆ ਹੋਇਆ ਜੀ, ਕੋਈ ਸ਼ਿਪਿੰਗ ਅਲੱਗ ਤੋਂ ਨਹੀਂ ਲਈ ਜਾਂਦੀ। ਆਲ ਇੰਡੀਆ ਸ਼ਿਪਿੰਗ ਫ੍ਰੀ ਆ ਜੀ। ਫੋਰਨ ਦੀ ਸ਼ਿਪਿੰਗ ਲੱਗਦੀ ਹੈ ਜੀ। ਜਿਹੜੀਆਂ ਮੇਰੀਆਂ ਭੈਣਾਂ, ਆਲ ਇੰਡੀਆ ਸ਼ਿਪਿੰਗ ਬਿਲਕੁਲ ਫ੍ਰੀ ਆ ਜੀ। ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ ਜੀ। ਬਹੁਤ ਹੀ ਪਿਆਰੇ ਸੂਟ ਮਿਲਣਗੇ ਜੀ ਤੁਹਾਨੂੰ। ਕੈਂਬਰਿਕ ਕਾਟਨ ਦੀ ਸੈਲਫ ਪ੍ਰਿੰਟ ਦੇ ਬਹੁਤ ਬੈਸਟ ਕੁਆਲਿਟੀ ਦੇ ਸੂਟ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਅੱਠ ਸੌ ਰੁਪਈਆ। ਅੱਠ ਸੌ ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਕੋਈ ਐਦਾਂ ਦੀ ਕਾਟਨ ਨਹੀਂ ਹੈਗੀ ਇਹ ਵੀ ਦੋ ਤੋਂ ਹੈ ਭਾਵੇਂ ਕਾਟਨ ਖਰਾਬ ਜੀ। ਬਹੁਤ ਹੀ ਪਿਆਰੀ ਜੀ ਕਾਟਨ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਸਾਡਾ WhatsApp number ਹੈ ਜੀ। ਇਸੀ ਨੰਬਰ ਤੇ ਪਿੱਕਾਂ ਭੇਜ ਕੇ ਤੁਸੀਂ ਆਪਣਾ ਸੂਟ ਬੁੱਕ ਕਰੋ। ਐਨੀ ਸੋਹਣੀ ਕਾਟਨ ਹੈ ਜੀ। ਬਾਟਮ ਤੇ ਥੋੜ੍ਹੀ ਥੋੜ੍ਹਾ ਵਰਕ ਵੀ ਕਰਾ ਸਕਦੇ ਹਾਂ। ਪਲਾਜੋ ਬਣਾਓ, ਸਟ੍ਰੇਟ ਸਲਵਾਰ ਬਣਾਓ, ਪੈਂਟ ਪਲਾਜੋ ਬਣਾਓ, ਜੋ ਮਰਜ਼ੀ ਬਣਾਓ ਜੀ। ਬਹੁਤ ਹੀ ਪਿਆਰੀ ਜੀ ਕਾਟਨ ਹੈ, ਬਹੁਤ ਪਿਆਰੇ ਜਿਹੇ ਸੂਟ ਹੈ ਜੀ। ਸੂਟਾਂ ਦਾ ਰੇਟ ਬਹੁਤ ਘੱਟ ਹੈ ਜੀ। ਕੋਈ ਮੇਰੀ ਭੈਣ ਰਹਿ ਨਾ ਜਾਵੇ ਜੀ। ਸਿੰਗਲ ਸਿੰਗਲ ਪੀਸ ਹੈ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਉਸ ਤੋਂ ਬਾਅਦ ਜੀ ਅਗਲੇ ਸੂਟ ਚੈੱਕ ਕਰੋ ਜੀ। ਬਾਟਮ ਤੇ ਵਰਕ ਵਾਲੇ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣੇ। ਕੈਂਬਰਿਕ ਕਾਟਨ ਦੀ ਤੁਹਾਨੂੰ ਸ਼ਰਟ ਮਿਲੂਗੀ, ਬਾਵਾ ਬਿੱਗ ਪਨੇ ਦਾ ਤੁਹਾਨੂੰ ਬਾਟਮ ਦਾ ਕੱਪੜਾ ਮਿਲੂਗਾ ਜੀ। ਬਹੁਤ ਜ਼ਿਆਦਾ ਸੋਹਣਾ ਦੁਪੱਟਾ ਤੁਹਾਨੂੰ ਟਾਈ ਐਂਡ ਡਾਈ ਮਿਲੂਗਾ ਮਸਲੀਨ ਦਾ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਅੱਠ ਸੌ ਵੀਹ ਰੁਪਈਆ। ਅੱਠ ਸੌ ਵੀਹ ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਨਾਲ ਦੀ ਨਾਲ ਸਕਰੀਨ ਸਕਰੀਨਸ਼ਾਟ ਲਈ ਜਾਓ, ਸੈਂਡ ਕਰੀ ਜਾਓ। ਪਹਿਲਾਂ ਤਾਂ ਜੀ ਸੂਟ ਤੁਸੀਂ ਬਾਟਮ ਦਾ ਵਰਕ ਚੈੱਕ ਕਰੋ, ਕਿੰਨਾ ਪਿਆਰਾ ਏ। ਬਿਲਕੁਲ ਕੰਟਰਾਸਟ ਨਾਲ ਮਿਲਾ ਕੇ ਵਰਕ ਕਰਿਆ ਹੋਇਆ ਸ਼ਰਟ ਦੇ। ਬਹੁਤ ਪਿਆਰੀ ਸੂਟ ਦੀ ਲੁੱਕ ਆਉਣੀ ਹੈ ਜੀ। ਜੇ ਆਪਾਂ ਇਦਾਂ ਦਾ ਦੁਪੱਟਾ ਡਾਈ ਕਰਾਉਂਦੇ ਹਾਂ ਜੀ, ਡੇਢ ਸੌ ਤਾਂ ਦੁਪੱਟੇ ਦੀ ਡਾਈ ਦੇ ਲੈ ਲੈਂਦੇ ਹਾਂ। ਜਿਹੜਾ ਕਲਰ ਤੁਹਾਡੇ ਕੋਲ ਨਹੀਂ ਹੈਗਾ, ਨਾਲ ਦੀ ਨਾਲ ਬੁੱਕ ਕਰੋ ਜੀ। ਕੋਈ ਮੇਰੀ ਭੈਣ ਰਹਿ ਨਾ ਜਾਵੇ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ।
ਤੇ ਜਿਹੜੇ ਪਹਿਲੀ ਵਾਰੀ ਆ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ ਜੀ। ਕੱਪੜਾ ਕੁਆਲਿਟੀ ਵਾਈਜ਼ ਬਹੁਤ ਵਧੀਆ ਹੈ, ਕੋਈ ਲਾਈਨਿੰਗ ਦੀ ਨੀਡ ਨਹੀਂ ਹੈਗੀ, ਸੀ ਥਰੂ ਕੱਪੜਾ ਨਹੀਂ ਹੈਗਾ ਜੀ। ਜਿਹੜਾ ਤੁਸੀਂ ਕਲਰ ਤੁਹਾਡੇ ਕੋਲ ਨਹੀਂ ਹੈਗਾ, ਨਾਲ ਦੀ ਨਾਲ ਬੁੱਕ ਕਰੋ ਜੀ। ਬਹੁਤ ਹੀ ਪਿਆਰਾ ਜਿਹਾ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣਾ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ। ਅਗਲਾ ਸੂਟ ਹੈਗਾ ਜੀ, ਕੈਂਬਰਿਕ ਕਾਟਨ ਦਾ ਸੂਟ ਮਿਲੂਗਾ ਜੀ ਤੁਹਾਨੂੰ। ਬਹੁਤ ਪਿਆਰਾ ਬਿੱਗ ਪਨੇ ਦਾ ਸੂਟ ਹੈ ਜੀ, ਨਾਲ ਫੁੱਲ ਪਿਓਰ ਦਾ ਤੁਹਾਨੂੰ ਦੁਪੱਟਾ ਮਿਲੂਗਾ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਇੱਕ ਹਜ਼ਾਰ ਪੰਜਾਹ, ਇੱਕ ਹਜ਼ਾਰ ਪੰਜਾਹ ਸੂਟ ਦਾ ਪ੍ਰਾਈਜ਼ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ। ਬਹੁਤ ਵਧੀਆ ਕੁਆਲਿਟੀ ਦੇ ਸੂਟ ਹੈ ਜੀ, ਬਿਲਕੁਲ ਸੀ ਥਰੂ ਸੂਟ ਨਹੀਂ ਹੈਗਾ ਜੀ, ਲੈਸ ਲਾ ਕੇ ਸੂਟ ਦੀ ਫਿਨਿਸ਼ਿੰਗ ਕਰੀ ਵੀ ਹੈ ਜੀ। ਦੁਪੱਟਾ ਤੁਹਾਨੂੰ ਫੁੱਲ ਪਿਓਰ ਦਾ ਮਿਲੂਗਾ, ਲੈਸ ਦੀ ਫਿਨਿਸ਼ਿੰਗ ਹੋਈ ਵੀ ਆ। ਜਿਹੜਾ ਕਲਰ ਤੁਹਾਡੇ ਕੋਲ ਨਹੀਂ ਹੈਗਾ ਜੀ, ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ। ਨਾਲ ਦੀ ਨਾਲ ਬਹੁਤ ਹੀ ਪਿਆਰੇ ਜਿਹੇ ਕਲਰ ਹੈ ਜੀ, ਅਲੱਗ-ਅਲੱਗ ਕਲਰ ਮਿਲਣਗੇ ਤੁਹਾਨੂੰ, ਅਲੱਗ-ਅਲੱਗ ਡਿਜ਼ਾਈਨਿੰਗ ਮਿਲੂਗੀ ਜੀ। ਨਾਲ ਪਿਓਰ ਦਾ ਦੁਪੱਟਾ ਮਿਲੂਗਾ ਜੀ, ਦੁਪੱਟੇ ਨੂੰ ਵੀ ਲੈਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ ਜੀ। ਐਦਾਂ ਨਹੀਂ ਹੈ ਕਿ ਦੁਪੱਟੇ ਤੇ ਤੁਹਾਨੂੰ ਕੁਛ ਅਲੱਗ ਤੇ ਕਰਾਉਣਾ ਪਊਗਾ ਜੀ, ਦੁਪੱਟੇ ਤੇ ਲੈਸ ਦੀ ਫਿਨਿਸ਼ਿੰਗ ਦਿੱਤੀ ਵੀ ਹੈ ਜੀ। ਨਾਲ ਦੀ ਨਾਲ ਚੈੱਕ ਕਰੋ ਜੀ, ਬਹੁਤ ਹੀ ਪਿਆਰੇ ਜਿਹੇ ਸੂਟ ਹੈ ਜੀ। ਜਿਹੜਾ ਸੂਟ ਤੁਹਾਨੂੰ ਪਸੰਦ ਆਉਂਦਾ ਜੀ, ਨਾਲ ਦੀ ਨਾਲ ਸਕਰੀਨਸ਼ਾਟ ਲੈ ਲਓ, ਪੇਮੈਂਟ ਪਾ ਦਿਓ ਤੇ ਆਪਣਾ ਸੂਟ ਰਖਾਓ। ਇਹ ਨਾ ਹੋਵੇ ਵੀ ਤੁਸੀਂ ਜਦ ਨੂੰ ਸੂਟ ਪਸੰਦ ਕਰੋ, ਸੂਟ ਸੇਲ ਹੋ ਜਾਣ ਜੀ। ਅਗਲਾ ਸੂਟ ਚੈੱਕ ਕਰੋ ਜੀ, ਕੈਂਬਰਿਕ ਕਾਟਨ ਦਾ ਆਲ ਓਵਰ ਤੁਹਾਨੂੰ ਸੂਟ ਮਿਲੂਗਾ ਜੀ। ਬਹੁਤ ਪਿਆਰਾ ਸੂਟ ਤੇ ਵਰਕ ਹੋਇਆ ਵਾ, ਦੁਪੱਟਾ ਤੁਹਾਨੂੰ ਮਸਲੀਨ ਦਾ ਮਿਲੂਗਾ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਗਿਆਰਾਂ ਸੌ ਪੰਜਾਹ, ਗਿਆਰਾਂ ਸੌ ਪੰਜਾਹ ਸੂਟ ਦਾ ਪ੍ਰਾਈਜ਼ ਹੈ ਜੀ। ਕਲਰ ਹੈਗੇ ਆ ਦੋ ਜਾਂ ਤਿੰਨ। ਜਿਹੜਾ ਕਲਰ ਤੁਹਾਡੇ ਕੋਲ ਨਹੀਂ ਹੈਗਾ ਜੀ, ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬਹੁਤ ਸੋਹਣਾ ਪਾਰਟੀ ਵੇਅਰ ਸੂਟ ਹੈ ਜੀ, ਨਾ ਇਹਦੇ ਵਿੱਚ ਲਾਈਨਿੰਗ ਲੱਗਣੀ ਆ, ਤੁਸੀਂ ਜਿੱਦਾਂ ਮਰਜ਼ੀ ਇਹਨੂੰ ਫੰਕਸ਼ਨ ਤੇ ਪਾ ਸਕਦੇ ਆ। ਸੂਟ ਦੀ ਲੁੱਕ ਬਣ ਕੇ ਬਹੁਤ ਪਿਆਰੀ ਆਉਣੀ ਆ। ਜੇ ਤੁਸੀਂ ਇੰਨਾ ਵਰਕ ਕਢਾਈ ਵਾਲੇ ਤੋਂ ਕਰਵਾਉਂਗੇ ਨਾ ਜੀ, ਸੱਤ ਅੱਠ ਸੌ ਤਾਂ ਤੁਹਾਡਾ ਕਢਾਈ ਦਾ ਲੈ ਲੈਣਾ। ਇੱਕ ਵਾਰ ਜ਼ਰੂਰ ਟਰਾਈ ਕਰਿਓ, ਪਿੱਕ ਦਿਖਾ ਕੇ ਨਾ ਜ਼ਰੂਰ ਪੁੱਛਿਓ ਕਾਰੀਗਰ ਨੂੰ ਵੀ ਤੁਸੀਂ ਇਹ ਸੂਟ ਦੇ ਕਿੰਨੇ ਪੈਸੇ ਲਓਗੇ ਜੀ। ਬਹੁਤ ਹੀ ਪਿਆਰਾ ਜਿਹਾ ਪਾਰਟੀ ਵੇਅਰ ਸੂਟ ਲੈ ਕੇ ਆਂਦਾ ਤੁਹਾਡੇ ਲਈ। ਅਗਲੇ ਸੂਟ ਚੈੱਕ ਕਰੋ ਜੀ, ਇਹ ਵੀ ਸੂਟ ਕੈਂਬਰਿਕ ਕਾਟਨ ਤੇ ਰੈਡੀ ਕਰਿਆ ਜੀ। ਭੈਣਾਂ ਦੀ ਬਹੁਤ ਡਿਮਾਂਡ ਸੀ ਕਿ ਕਾਟਨ ਤੇ ਕੁਛ ਵਧੀਆ ਜਿਹਾ ਵਰਕ ਲੈ ਕੇ ਆਓ। ਦੁਪੱਟੇ ਤੇ ਤੁਹਾਨੂੰ ਕੱਟ ਵਰਕ ਮਿਲੂਗਾ। ਸੂਟ ਦਾ ਪ੍ਰਾਈਜ਼ ਹੈਗਾ ਜੀ ਗਿਆਰਾਂ ਸੌ ਪੰਜਾਹ, ਗਿਆਰਾਂ ਸੌ ਪੰਜਾਹ ਸੂਟ ਦਾ ਪ੍ਰਾਈਜ਼ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਕਲਰ ਚਾਰਟ ਬਹੁਤ ਪਿਆਰਾ ਹੈ ਜੀ, ਲਾਈਟ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ, ਚਿਕਨ ਦੀ ਬੋਟਮ ਵਾਲੇ ਸੂਟ ਹੈ ਜੀ। ਇਹ ਸੂਟ ਅੱਜ ਕੱਲ੍ਹ ਬਹੁਤ ਟ੍ਰੈਂਡ 'ਚ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ ਅੱਠ ਸੌ ਰੁਪਈਆ। ਅੱਠ ਸੌ ਰੁਪਏ ਵਿੱਚ ਤੁਹਾਨੂੰ ਬਹੁਤ ਪਿਆਰਾ ਸੂਟ ਮਿਲੂਗਾ ਜੀ। ਕੈਂਬਰਿਕ ਕਾਟਨ ਦੀ ਸ਼ਰਟ ਹੈ, ਚਿਕਨ ਦੀ ਨਾਲ ਬੋਟਮ ਹੈ ਜੀ। ਕਲਰ ਚਾਰਟ ਚੈੱਕ ਕਰੀ ਜਾਓ ਜੀ ਨਾਲ ਦੀ ਨਾਲ।
ਇੱਕ ਜੀ ਹੋਰ ਗੱਲ, ਮੈਂ ਬਾਰ-ਬਾਰ ਵੀਡੀਓ 'ਚ ਦੱਸਦੀ ਹਾਂ ਜੀ ਵੀ ਕੈਸ਼ ਔਨ ਡਿਲੀਵਰੀ ਨਹੀਂ ਹੈਗੀ, ਕੈਸ਼ ਔਨ ਡਿਲੀਵਰੀ ਨਹੀਂ। ਫਿਰ ਵੀ ਮੇਰੀਆਂ ਭੈਣਾਂ ਕਈ ਕਹਿ ਦਿੰਦੀਆਂ ਸੂਟ ਦੀਆਂ ਪਿੱਕਾਂ ਭੇਜ ਕੇ ਵੀ ਅਸੀਂ ਕੈਸ਼ ਔਨ ਡਿਲੀਵਰੀ ਕਰਨੀ ਆ। ਦੇਖੋ ਭੈਣ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ, ਗੂਗਲ ਪੇ, ਪੇਟੀਐਮ ਕਰਕੇ ਤੁਸੀਂ ਆਪਣਾ ਸੂਟ ਮੰਗਵਾ ਸਕਦੇ ਆ। ਸੂਟ ਦਾ ਪ੍ਰਿੰਟ ਚੈੱਕ ਕਰੋ, ਬਾਟਮ ਚੈੱਕ ਕਰੋ ਜੀ, ਬਹੁਤ ਪਿਆਰੀ ਬਾਟਮ ਹੈ ਜੀ। ਬਹੁਤ ਘੱਟ ਰੇਟ 'ਚ ਤੁਹਾਨੂੰ ਸੂਟ ਦੇ ਰਹੇ ਹਾਂ ਜੀ। ਨਾਲ ਦੀ ਨਾਲ ਪਿੱਕਾਂ ਸੈਂਡ ਕਰਕੇ ਆਪਣੇ ਲਈ ਸੂਟ ਮੰਗਵਾਓ। ਚਿਕਨ ਵਰਕ ਵਾਲੇ ਸੂਟ ਅੱਜ ਕੱਲ੍ਹ ਬਹੁਤ ਟਰੈਂਡ 'ਚ ਹੈ। ਲਾਈਟ ਡਾਰਕ ਦੋਨੋਂ ਤਰ੍ਹਾਂ ਦੇ ਸੂਟ ਲੈ ਕੇ ਆਉਂਦੇ ਹਾਂ ਜੀ, ਕੋਈ ਪੀਸ ਛੱਡਣ ਵਾਲਾ ਨਹੀਂ ਹੈਗਾ। ਜਿਹੜਾ ਕਲਰ ਤੁਹਾਡੇ ਕੋਲ ਨਹੀਂ ਹੈਗਾ, ਉਹਦੀ ਪਿੱਕ ਭੇਜ ਕੇ ਆਪਣੇ ਲਈ ਸੂਟ ਰਖਵਾਓ। ਬਹੁਤ ਹੀ ਪਿਆਰੇ ਜਿਹੇ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣੇ। ਚਿਕਨ ਦੀ ਬਾਟਮ ਹੈ, ਨਾਲ ਪ੍ਰਿੰਟਡ ਸ਼ਰਟ ਹੈ, ਬਹੁਤ ਪਿਆਰੀ ਬਿੱਗ ਪਨੇ ਦੀ ਤੁਹਾਨੂੰ ਸ਼ਰਟ ਮਿਲੂਗੀ। ਜੇ ਤੁਸੀਂ ਸੂਟ ਸਟਿਚ ਵੀ ਕਰਾਉਣਾ ਚਾਹੁੰਦੇ ਆ ਤਾਂ ਆਪਣਾ ਨਾਪ ਸੈਂਡ ਕਰੋ, ਸੂਟ ਸਟਿਚ ਹੋ ਕੇ ਤੁਹਾਡੇ ਘਰ ਤੱਕ ਪਹੁੰਚ ਜਾਣਾ ਜੀ। ਪਹਿਲਾਂ ਤਾਂ ਚਿਕਨ ਦੇਖੋ ਜੀ, ਬਹੁਤ ਵਧੀਆ ਕੁਆਲਿਟੀ ਦੀ ਚਿਕਨ ਲਾਈ ਵੀ ਆ। ਇਹ ਨਹੀਂ ਹੈ ਵੀ ਹਲਕੀ ਕੁਆਲਿਟੀ ਦੀ ਚਿਕਨ ਹੈ, ਬਹੁਤ ਬੈਸਟ ਕੁਆਲਿਟੀ ਦੀ ਚਿਕਨ ਹੈ ਜੀ, ਦੀ ਬੈਸਟ। ਬਹੁਤ ਸੋਹਣੀ ਚਿਕਨ ਹੈ ਜੀ। ਨਾਲ ਕੰਟਰਾਸਟ ਸ਼ਰਟਾਂ ਲਾਈਆਂ ਹੋਈਆਂ ਬਹੁਤ ਪਿਆਰੀਆਂ। ਜਿਹੜੇ ਜਿਹੜੀਆਂ ਮੇਰੀਆਂ ਭੈਣਾਂ ਚਿਕਨ ਪਾਉਣ ਦੀਆਂ ਸ਼ੌਕੀਨ ਹੈ, ਨਾਲ ਦੀ ਨਾਲ ਸੂਟ ਆਰਡਰ ਕਰੋ ਜੀ। ਬਹੁਤ ਹੀ ਪਿਆਰੇ ਪਿਆਰੇ ਜੀ ਪ੍ਰਿੰਟ ਲੈ ਕੇ ਆਉਂਦੇ ਆ ਜੀ, ਸਾਰੇ ਪ੍ਰਿੰਟ ਅਲੱਗ ਹੈ ਜੀ। ਕੋਈ ਪ੍ਰਿੰਟ ਤੁਹਾਨੂੰ ਆਮ ਦੇਖਣ ਨੂੰ ਨਹੀਂ ਮਿਲੂਗਾ ਦੁਕਾਨਾਂ ਤੇ, ਇੰਨੇ ਪਿਆਰੇ ਪਿਆਰੀ ਪ੍ਰਿੰਟਿੰਗ ਲੈ ਕੇ ਆਂਦੀ ਆ। ਕਲਰ ਚਾਰਟ ਚੈੱਕ ਕਰੀ ਜਾਓ ਜੀ, ਬਹੁਤ ਜ਼ਿਆਦਾ ਸੋਹਣੇ ਕਲਰ ਹੈ ਜੀ। ਬਾਟਮ ਬਣਾਓ ਚਿਕਨ ਦੀ, ਪਲਾਜੋ ਬਣਾਓ, ਪੂਰਾ ਤੁਹਾਨੂੰ ਕੱਪੜਾ ਮਿਲੂਗਾ, ਇਹ ਨਹੀਂ ਵੀ ਕੱਪੜਾ ਘੱਟ ਮਿਲੂਗਾ ਜੀ। ਜਿਹੜਾ ਕਲਰ ਤੁਹਾਡੇ ਕੋਲ ਨਹੀਂ ਹੈਗਾ, ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ। ਅਗਲੇ ਸੂਟ ਚੈੱਕ ਕਰੋ ਜੀ, ਕੈਂਬਰਿਕ ਕਾਟਨ ਦੀ ਤੁਹਾਨੂੰ ਬਿੱਗ ਪਨੇ ਦੀ ਸ਼ਰਟ ਸੂਟ ਮਿਲੂਗਾ ਜੀ, ਨਾਲ ਤੁਹਾਨੂੰ ਪਿਓਰ ਦਾ ਦੁਪੱਟਾ ਮਿਲੂਗਾ ਜੀ। ਸੂਟ ਦਾ ਪ੍ਰਾਈਜ਼ ਹੈਗਾ ਹੈ ਜੀ ਸਾਢੇ ਅੱਠ ਸੌ ਰੁਪਈਆ, ਸਾਢੇ ਅੱਠ ਸੌ ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਨਾਲ ਤੁਹਾਨੂੰ ਪਿਓਰ ਦਾ ਦੁਪੱਟਾ ਮਿਲੂਗਾ ਜੀ। ਸਾਢੇ ਤਿੰਨ ਮੀਟਰ ਬੜੇ ਪਨੇ ਦਾ ਸੂਟ ਹੈ ਜੀ। ਕਲਰ ਚਾਰਟ ਚੈੱਕ ਕਰੋ ਜੀ, ਕਿੰਨੇ ਪਿਆਰੇ ਆ। ਕਲਰ ਚਾਰਟ ਬਹੁਤ ਜ਼ਿਆਦਾ ਸੋਹਣੇ ਆ ਜੀ। ਜਿਹੜਾ ਕਲਰ ਤੁਹਾਡੇ ਕੋਲ ਨਹੀਂ ਹੈਗਾ, ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ ਨਾਲ ਦੀ ਨਾਲ। ਕੋਈ ਮੇਰੀ ਭੈਣ ਰਹਿ ਨਾ ਜਾਵੇ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਆ ਕਰੋ ਜੀ। Thank you so much video ਨੂੰ ਇੰਨਾ ਪਿਆਰ ਦੇਣੀ ਦੇਣ ਲਈ। ਅੱਗੇ ਵੀ ਇੱਦਾਂ ਹੀ ਪਿਆਰ ਕਰਦੇ ਰਹੋ। ਧੰਨਵਾਦ।